ਗੁੱਡ ਈਵਨਿੰਗ ਬੱਚੋ। ਜਿਵੇਂ ਕਿ ਆਪਾਂ ਸੰਭਾਵਨਾ ਦਾ ਟੌਪਿਕ ਕਰੀ ਜਾ ਰਹੇ ਹਾਂ, ਉਹਦੇ ਵਿੱਚ ਕੁਝ ਕੁਐਸਚਨ ਖਾਲਿਸਤਾਨ ਬੇਸ ਤੇ ਵੀ PSEB ਦੇ ਐਗਜ਼ਾਮ ਦੇ ਵਿੱਚ ਬਹੁਤ ਆਉਂਦੇ ਹੈ। ਤਾਂ ਸੰਭਾਵਨਾ ਵਾਲੇ ਚੈਪਟਰ ਦੇ ਵਿੱਚੋਂ ਤੁਹਾਨੂੰ ਪਤਾ ਹੈ ਕਿ 5 ਨੰਬਰ ਦਾ ਪੇਪਰ ਆਉਣਾ ਹੈ, ਜਿਹਦੇ ਵਿੱਚੋਂ ਖਾਲੀ ਸਥਾਨ ਆਉਣ ਦੇ ਵੀ ਪੂਰੇ ਚਾਂਸ ਹੈ। ਤਾਂ ਅੱਜ ਆਪਾਂ ਖਾਲੀ ਸਥਾਨ ਦੇ ਬਾਰੇ ਡਿਸਕਸ ਕਰਾਂਗੇ। ਤਾਂ ਫਸਟ ਖਾਲੀ ਥਾਂ ਹੈ, ਕਿਸੇ ਘਟਨਾ ਦੀ ਘੱਟ ਤੋਂ ਘੱਟ ਸੰਭਾਵਨਾ ਡੈਸ਼ ਹੈ। ਤਾਂ ਆਪਾਂ ਪਹਿਲੀ ਵੀਡੀਓ ਦੇ ਵਿੱਚ ਦੱਸਿਆ ਵੀ ਗਿਆ ਸੀ ਕਿ ਜਿਹੜੀ ਆਪਣੀ ਸੰਭਾਵਨਾ ਉਹ ਕਿਹਦੇ ਵਿਚਕਾਰ ਲਾਈ ਕਰਦੀ ਹੈ? 0 ਤੇ 1 ਦੇ ਵਿਚਕਾਰ ਲਾਈ ਕਰਦੀ ਹੈ। ਤਾਂ ਇਸ ਕਰਕੇ ਇਸ ਆਨਸਰ ਕੀ ਬਣ ਜੂ? ਘੱਟ ਤੋਂ ਘੱਟ ਸੰਭਾਵਨਾ ਆਪਣੀ ਕਿੰਨੀ ਰਹਿ ਜਾਂਦੀ ਹੈ ਫਿਰ? 0। ਨੈਕਸਟ ਹੈ, ਕਿਸੇ ਘਟਨਾ ਦੀ ਸੰਭਾਵਨਾ ਕਦੇ ਵੀ ਡੈਸ਼ ਤੋਂ ਘੱਟ ਅਤੇ ਡੈਸ਼ ਤੋਂ ਵੱਧ ਨਹੀਂ ਹੋ ਸਕਦੀ। ਤਾਂ ਇਹ ਵੀ ਉਸੇ ਬੇਸ ਤੇ ਬਣਿਆ ਹੋਇਆ। ਘਟਨਾ ਕਿਹਦੇ ਵਿਚਕਾਰ ਲਾਈ ਕਰਦੀ ਹੈ? 0 ਤੇ 1 ਦੇ ਵਿਚਕਾਰ। ਤਾਂ 0 ਤੋਂ ਘੱਟ ਨਹੀਂ ਹੋ ਸਕਦੀ ਅਤੇ 1 ਤੋਂ ਵੱਧ ਨਹੀਂ ਹੋ ਸਕਦੀ। ਅਗਲਾ ਕੁਐਸਚਨ ਹੈ ਕਿ ਕਿਸੇ ਚੀਜ਼ ਦੀ ਸੰਭਾਵਨਾ 0.73 ਹੈ, ਤਾਂ ਕਿਸੇ ਇਵੈਂਟ ਦੀ ਨਾ ਹੋਣ ਦੀ ਸੰਭਾਵਨਾ ਕੀ ਹੋਊਗੀ? ਤਾਂ ਪਹਿਲੀ ਵੀਡੀਓ ਦੇ ਵਿੱਚ ਵੀ ਦੱਸਿਆ ਗਿਆ ਸੀ ਕਿ ਜੋ ਸੰਭਾਵਨਾ ਹੈ, ਉਹਦੇ ਹੋਣ ਦੀ ਘਟਨਾ ਤੇ ਨਾ ਹੋਣ ਦੀ ਘਟਨਾ ਦਾ ਜਿਹੜਾ ਕੁੱਲ ਜੋੜ ਹੁੰਦਾ ਹੈ, ਉਹ ਕਿੰਨਾ ਹੁੰਦਾ ਹੈ? 1। ਤਾਂ ਹੋਣ ਦੀ ਸੰਭਾਵਨਾ ਜੇ 0.73 ਹੈ, ਤਾਂ ਨਾ ਹੋਣ ਦੀ ਸੰਭਾਵਨਾ ਕੱਢਣ ਦੇ ਲਈ ਆਪਾਂ ਇਹਨੂੰ 1 ਦੇ ਵਿੱਚੋਂ ਮਾਈਨਸ ਕਰ ਦਾਂਗੇ 0.73 ਨੂੰ, ਤਾਂ ਆਪਣਾ ਕਿੰਨਾ ਆ ਜਾਊਗਾ? 0.27। ਤਾਂ ਨੈਕਸਟ ਹੈ, ਇੱਕ ਪਾਸੇ ਨੂੰ ਇੱਕ ਵਾਰ ਸੁੱਟਿਆ ਜਾਂਦਾ ਹੈ ਤਾਂ ਸੰਖਿਆ 7 ਹੋਣ ਦੀ ਸੰਭਾਵਨਾ। ਤਾਂ ਪਾਸੇ ਦੇ ਵਿੱਚ ਆਪਣੇ ਕੋਲ ਜਿਹੜੀਆਂ ਸੰਖਿਆਵਾਂ ਆਉਂਦੀਆਂ ਨੇ, ਉਹ ਕਿੰਨੀਆਂ ਆਉਂਦੀਆਂ ਨੇ? 1 ਤੋਂ ਲੈ ਕੇ 6 ਤੱਕ। ਤਾਂ ਸੰਖਿਆ 7 ਤਾਂ ਉਹਦੇ ਵਿੱਚ ਆਉਂਦੀ ਨਹੀਂ। ਤਾਂ ਇਹੋ ਜਿਹੇ ਕੁਐਸਚਨ ਦੇ ਵਿੱਚ ਜਦੋਂ ਕੋਈ ਨੰਬਰ, ਕੋਈ ਚੀਜ਼ ਉਸ ਬਾਕਸ ਦੇ ਵਿੱਚ ਜਿਸ ਦੀ ਆਪਾਂ ਸੰਭਾਵਨਾ ਕੱਢ ਰਹੇ ਹਾਂ, ਠੀਕ ਹੈ, ਐਗਜ਼ਿਸਟ ਹੀ ਨਾ ਕਰੇ, ਤਾਂ ਉਹਦੀ ਸੰਭਾਵਨਾ ਕਿੰਨੀ ਹੋ ਜਾਂਦੀ ਹੈ ਆਪਣੀ? 0। 100 ਟਿਕਟਾਂ ਵਾਲੀ ਲਾਟਰੀ ਵਿੱਚ ਇੱਕ ਟਿਕਟ ਜਿੱਤਣ ਦੀ ਸੰਭਾਵਨਾ। ਤਾਂ 100 ਟਿਕਟਾਂ ਕੁੱਲ ਟਿਕਟਾਂ ਨੇ, ਜੇ ਆਪਾਂ ਇੱਕ ਟਿਕਟ ਜਿੱਤਣੀ ਹੈ ਤਾਂ ਉਹਦੀ ਸੰਭਾਵਨਾ ਕਿੰਨੀ ਆ ਗਈ? 1/100। ਕਿਸੇ ਪ੍ਰਯੋਗ ਦੀਆਂ ਸਾਰੀਆਂ ਮੁੱਢਲੀਆਂ ਘਟਨਾਵਾਂ ਦੀ ਸੰਭਾਵਨਾ ਦਾ ਜੋੜ ਡੈਸ਼ ਹੈ। ਤਾਂ ਸਾਰੀਆਂ ਮੁੱਢਲੀਆਂ ਘਟਨਾਵਾਂ ਦੀ ਸੰਭਾਵਨਾ ਦਾ ਜੋੜ ਹਮੇਸ਼ਾ ਕਿੰਨਾ ਹੁੰਦਾ ਆਪਾਂ ਕੋਲ? 1। Thank you.